ਪੰਜਾਬ ਤੋਂ ਹਿਮਾਚਲ ਜਾਂਦੇ ਯਾਤਰੂਆਂ ਦੇ ਨਾਲ ਉੱਥੇ ਦੇ ਲੋਕਲ ਵਸਨੀਕ ਪਹਾੜੀਆਂ ਵੱਲੋਂ ਧੱਕੇਸ਼ਾਹੀ ਅਤੇ ਕੁੱਟਮਾਰ ਕਰਨਾ ਕੋਈ ਨਵੀਂ ਗੱਲ ਨਹੀਂ ਹੈ, ਪਰ ਫਿਰ ਵੀ ਪਤਾ ਨਹੀਂ ਕਿਉਂ ਪੰਜਾਬੀ ਹਰ ਵਾਰ ਗਰਮੀਆਂ ਦੇ ਵਿੱਚ ਜਦੋਂ ਵੀ ਵਿਹਲ ਮਿਲਦੀ ਹੈ, ਛੁੱਟੀਆਂ ਦੇ ਵਿੱਚ ਪਹਾੜਾਂ ਵੱਲ ਨੂੰ ਇਸ ਤਰ੍ਹਾਂ ਭੱਜਦੇ ਨੇ ਜਿਵੇਂ ਕੋਈ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਬਾਹਾਂ ਖੋਲ੍ਹ ਕੇ ਬੁਲਾ ਰਿਹਾ ਹੋਵੇ। ਪਰ ਅਜਿਹੀਆਂ ਘਟਨਾਵਾਂ ਹੁਣ ਹੋਰ ਜ਼ਿਆਦਾ ਵੱਧ ਗਈਆਂ ਨੇ ਜਦੋਂ ਦਾ ਕੰਗਣਾ ਰਣੌਤ ਦੇ ਚੰਡੀਗੜ੍ਹ ਏਅਰਪੋਰਟ 'ਤੇ ਥੱਪੜ ਪਿਆ। ਇਹਨਾਂ ਪਹਾੜੀਆਂ ਦੇ ਦਿਲਾਂ ਦੇ ਵਿੱਚ ਪੰਜਾਬੀਆਂ ਦੇ ਲਈ ਕਿੰਨੀ ਨਫ਼ਰਤ ਹੈ, ਇਹ ਸਾਫ਼ ਤੌਰ 'ਤੇ ਝਲਕਦੀ ਹੈ। ਜਿਨ੍ਹਾਂ ਦੇ ਸਿਰ 'ਤੇ ਇਹ ਰੋਟੀ ਖਾਂਦੇ ਨੇ, ਕਿਉਂਕਿ ਟੂਰਿਜ਼ਮ ਦੇ ਸਿਰ 'ਤੇ ਹੀ ਪਹਾੜੀ ਇਲਾਕਿਆਂ ਦੀ ਰੋਜੀ ਰੋਟੀ ਚੱਲਦੀ ਹੈ, ਉਹਨਾਂ 'ਤੇ ਹੀ ਇਸ ਤਰ੍ਹਾਂ ਵਾਰ ਕਰਦੇ ਨੇ, ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲਦੇ ਨੇ, ਉਹਨਾਂ ਦੀ ਦਸਤਾਰ ਤੱਕ ਨੂੰ ਹੱਥ ਪਾਉਂਦੇ ਨੇ ਅਤੇ ਕਈ ਵਾਰ ਮਣੀਕਰਨ ਸਾਹਿਬ ਦਰਸ਼ਨ ਕਰਨ ਜਾਂਦੇ ਸਿੱਖ ਨੌਜਵਾਨਾਂ ਦੇ ਨਾਲ ਵੀ ਕਿਸ ਤਰ੍ਹਾਂ ਉੱਥੋਂ ਦੇ ਪ੍ਰਸ਼ਾਸਨ ਵੱਲੋਂ ਵੀ ਧੱਕੇਸ਼ਾਹੀ ਕੀਤੀ ਜਾਂਦੀ ਰਹੀ ਹੈ, ਇਸ ਦੀਆਂ ਵੀ ਤੁਸੀਂ ਵੱਖ-ਵੱਖ ਖਬਰਾਂ ਦੇਖਦੇ ਹੀ ਰਹਿੰਦੇ ਹੋ। ਕੀ ਕਹਿਣਾ ਤੁਹਾਡਾ ਇਸ ਬਾਰੇ ਕਿ ਪੰਜਾਬੀਆਂ ਨੂੰ ਪਹਾੜਾਂ ਦੇ ਵਿੱਚ ਜਾਣਾ ਚਾਹੀਦਾ ਹੈ ਜਾਂ ਫਿਰ ਨਹੀਂ? ਯੈਸ ਜਾਂ ਨੋ ਕਰਕੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਦਿਓ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਖਾਸ ਅਪਡੇਟ ਵੱਲ, ਜਿੱਥੇ ਪਹਾੜਾਂ ਦੇ ਵਿੱਚ ਕਿਸ ਤਰ੍ਹਾਂ ਇੱਕ ਵੀਰ ਨੂੰ ਕੁੱਟਮਾਰ ਕੀਤੀ ਗਈ ਕਿਉਂਕਿ ਉਸ ਦਾ ਸੰਬੰਧ ਪੰਜਾਬ ਅਤੇ ਸਿੱਖੀ ਨਾਲ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਇਹ ਵੀਡੀਓ ਨੂੰ ਆਪਣਾ ਹੱਕ ਸਮਝ ਕੇ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਜਿਹੜੇ ਬੰਦੇ ਦੀ ਜ਼ਮੀਰ ਜਾਗਦੀ ਆ, ਉਹ ਮੇਰੀਆਂ ਗੱਲਾਂ ਸੁਣ ਕੇ, ਸੱਚ ਦੀ ਆਵਾਜ਼ ਸੁਣ ਕੇ ਉਹ ਸ਼ੇਅਰ ਕਰੇ ਬਿਨਾਂ ਰਹਿ ਤਾਂ ਸਕਦਾ ਨਹੀਂ। ਪਰ ਜਿਹੜੇ ਲੋਕਾਂ ਦੀਆਂ ਜ਼ਮੀਰਾਂ ਮਰ ਗਈਆਂ, ਉਹ ਮੇਰੀ ਵੀਡੀਓ ਤੋਂ ਕੋਹਾਂ ਦੂਰ ਰਹੋ। ਤੁਹਾਡੇ ਵਰਗਿਆਂ ਖਾਤਰ ਆਪਾਂ ਵੀਡੀਓ ਨਹੀਂ ਬਣਾਉਂਦੇ ਹੈਗੇ, ਕਿਉਂਕਿ ਇੱਕ ਮੁੱਦਾ ਭਖਿਆ ਵਾ ਹਿਮਾਚਲ ਵਿੱਚ। ਆਪਣੇ ਪੰਜਾਬੀ ਜਿਹੜੇ ਟੈਕਸੀਆਂ ਲੈ ਕੇ ਜਾਂਦੇ ਐ, ਉਹ ਆਪਣੀ ਜ਼ਿਮੀਂਦਾਰਾਂ ਦੇ ਮੁੰਡੇ ਐ, ਐਸੀ ਭਾਈਚਾਰੇ ਦੇ, ਸਾਰੇ ਸਮਾਜ ਦੇ, punjabi ਭਾਈਚਾਰੇ ਦੇ ਮੁੰਡੇ ਐ। ਉਹ ਜਿਹੜੇ ਉੱਪਰ ਤਾਂਗ ਨੂੰ ਗੱਡੀਆਂ ਜਾਂਦੀਆਂ ਮਨਾਲੀ ਤੇ, ਉੱਥੇ ਇੱਕ ਮੁੰਡਾ ਸਾਡਾ ਕਿਤੇ ਉਹਦੀ ਮਾੜੀ ਮੋਟੀ ਗੱਡੀ ਲੱਗ ਗਈ। ਉਹ ਮੁੰਡੇ ਦੀ ਇੰਨੀ ਹਿਮਾਚਲੀਆਂ ਨੇ ਕੁੱਟਮਾਰ ਕਰੀ ਐ, ਇੰਨੀ ਕੁੱਟਮਾਰ ਕਰੀ ਵੀ ਮਰਨ ਹਾਕਾ ਕਰਤਾ। ਪੰਜਾਬੀਓ, ਜੇ ਹੁਣ ਵੀ ਅੱਖਾਂ ਨਾ ਨਾ ਖੋਲੀਆਂ, ਆਪਣੇ ਬਾ ਪੰਜਾਬ ਮਾ ਸੋਟਾ ਫੇਰਨਾ ਇਹਨਾਂ ਨੇ। ਆਪਣੇ ਉਰੇ ਪ੍ਰਵਾਸ ਹੋਇਆ ਵਾ, ਅਸੀਂ ਕਿਸੇ ਨੂੰ ਉਂਗਲੀ ਤੱਕ ਨਹੀਂ ਲਾਉਂਦੇ ਹੈਗੇ। ਮੈਂ ਹਿਮਾਚਲੀਆਂ ਨੂੰ ਵੀ ਕਹਿਣਾ ਚਾਹੁੰਦਾ ਤੇ ਹਿਮਾਚਲ ਦੀ ਗੌਰਮੈਂਟ ਤੇ ਆਪਣੀ ਪੰਜਾਬ ਗੌਰਮੈਂਟ ਨੂੰ ਵੀ ਕਹਿਣਾ ਵੀ ਉਹਨਾਂ ਬੰਦਿਆਂ ਪਾ ਪਰਚਾ ਤਿੰਨ ਸੌ ਸੱਤ ਦਾ ਦੇ ਕੇ, ਇਰਾਦਾ ਕਤਲ ਦਾ ਪਰਚਾ ਦੇ ਕੇ ਅੰਦਰ ਕਰਿਆ ਜਾਵੇ। ਨਹੀਂ ਹਿਮਾਚਲ ਦੀਆਂ ਜਿੰਨੀ ਗੱਡੀ ਆਉਂਦੀ ਹੈ, ਸਾਰੀ ਪੰਜਾਬ ਨੂੰ ਹੋ ਕੇ ਅੱਗੇ ਜਾਂਦੀ ਹੈ। ਪੰਜਾਬ ਮੇਨ ਰਸਤਾ ਮੇਨ ਹਿਮਾਚਲ ਵਾਲਿਆਂ ਨੂੰ ਲੰਘਣੇ ਦਾ ਆ। ਸਾਰੇ ਖੈੜ ਵਿੱਚ, ਨਿਊ ਚੰਡੀਗੜ੍ਹ ਦੇ ਏਰੀਆ ਵਿੱਚ ਸਨੀ ਇਨਕਲੇਵ, ਮੈਂ ਕਹਿਣਾ ਵੀ ਇੰਨੀ ਉੱਥੇ ਬਸੋਂ ਹੈ ਹਿਮਾਚਲੀਆਂ ਦੀ, ਹਿਮਾਚਲੀਆਂ ਨੂੰ ਕਾਰੋਬਾਰ ਹੈ, ਹਿਮਾਚਲੀਓ ਜ਼ਿਆਦਾਤਰ ਰਹਿ ਰਹੇ ਹੈ। ਮੈਂ ਐਂ ਪੁੱਛਣਾ ਚਾਹੁੰਦਾ ਵੀ ਤੁਸੀਂ ਸਾੜੇ ਹੀ ਖਾ ਕੇ ਉੱਥੇ ਜਾ ਕੇ ਸਾੜੀ ਸਿਰਮਾ ਛੇਦ ਕਰਨ ਲੱਗੇ। ਪੰਜੇ ਉਂਗਲੀਆਂ ਇੱਕ ਸਾਰ ਨਹੀਂ ਹੁੰਦੀਆਂ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਪਰ ਜਿੱਥੇ ਹੱਕ ਸੱਚ ਦੀ ਗੱਲ ਹੋਵੇ ਉੱਥੇ ਸਭ ਦਾ ਖੜਨੇ ਦਾ ਵੀ ਹੱਕ ਬਣਦਾ, ਬੋਲਣੇ ਦਾ ਵੀ ਬਣਦਾ ਏ। ਇੰਨੀਆਂ ਜ਼ਮੀਰਾਂ ਮਾਰ ਕੇ ਘੁਰਨਿਆਂ ਮਾ ਵੜ ਕੇ ਕੁਝ ਨਹੀਂ ਬਣੇ ਕਰਦਾ ਹੈਗਾ। ਦੇਖੋ, ਪਹਿਲਾਂ ਸਰਕਾਰਾਂ ਨੇ ਆਪਣੀ ਮੈਨੇਜਮੈਂਟ ਖਤਮ ਕਰੀ ਹੈ ਨੰਗਲ ਡੈਮ ਵਿੱਤੇ, ਹੁਣ ਧੁੱਪਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਮੈਨੂੰ ਦੱਸੋ ਵੀ ਪਾਣੀ ਆਉਂਦਾ ਕਿੱਥੇ ਤੇ? ਉਹ ਜਗ੍ਹਾ ਜਗ੍ਹਾ ਬੰਨ ਦੀ ਕਿਤੇ ਰਿਪੇਅਰ ਨਹੀਂ ਹੋਈ, ਪਾੜ ਪੈ ਗਏ।
ਇਹਨਾਂ ਦਿਨਾਂ ਵਿੱਚ ਜੇ ਲੋਕਾਂ ਦੇ ਘਰਾਂ ਮਾ ਪਾਣੀ ਵੜ ਗਿਆ, ਮੈਨੂੰ ਐਂ ਦੱਸੋ ਬਿਮਾਰੀਆਂ ਨਾਲ ਕਿੰਨੇ ਲੋਕ ਮਰੂਗੇ? ਆਪਾਂ ਉੱਥੇ ਕੋਈ ਬੋਲਦਾ ਏ? ਜਿਹੜੇ punjabi ਸਾਡੇ ਪੱਗਾਂ ਮਾ ਸਿਰ ਫਸਾਈ ਫਿਰਦੇ, ਉਹ ਜੇ ਕੋਈ ਸਾਡਾ ਮੁੰਡਾ, ਸਾਡਾ ਕੋਈ ਆਗੂ ਬਣਦਾ, ਚੰਗੀ ਗੱਲ ਕਰਦਾ, ਉਹਦੀਆਂ ਖਿੱਚਦੇ ਲੱਤਾਂ। ਉਹ ਯਾਰ ਸਾਡੀ ਕੁੜੀ ਕੁਲਵਿੰਦਰ ਕੌਰ ਨੇ, ਕੰਗਣਾ ਰਣੌਤ ਨੇ ਜਾਂ ਏਅਰਪੋਰਟ ਪਰ ਨੂੰ ਅੱਤਵਾਦੀ ਤੇ ਖਾਲਿਸਤਾਨੀ ਕਿਹਾ ਏ, ਜੇ ਉਹ ਕੁੜੀ ਨੇ ਉਹਦੇ ਮੂੰਹ 'ਤੇ ਥੱਪੜ ਮਾਰਿਆ ਤਾਂ ਤੁਸੀਂ ਉਹਦਾ ਜਾ ਕੇ ਵਿਰੋਧ ਕਰਿਆ ਕੁਲਵਿੰਦਰ ਕੌਰ ਦਾ ਸਭ ਤੋਂ ਪਹਿਲਾਂ। ਜਿਹੜੇ ਸਾੜੀ ਆਪਣੇ ਕੌਮ ਦੀਆਂ ਜੜਾਂ ਮਾ ਨੂਣ ਪਾਉਣ ਲੱਗੇ ਮੈਂ ਪੱਗਾਂ ਮਾ ਸਿਰ ਫਸਾਈ ਫਿਰਦੇ, ਤੁਸੀਂ ਤੁਸੀਂ ਉੱਤੇ ਕਿਉਂ ਨਹੀਂ ਬੋਲੇ? ਬਈ ਜਿਹੜਾ ਪਰਚਾ ਬਣਦਾ ਅੱਤਵਾਦੀ ਤੇ ਖਾਲਿਸਤਾਨੀ ਕਹਿਣੇ ਦਾ, ਪਹਿਲਾਂ ਤਾਂ ਉਹ mp ਪਾ ਬਣਦਾ, ਜਿਹੜੀ ਨਵੀਂ ਨਵੀਂ ਬਣੀ ਕੰਗਣਾ ਰਣੌਤ, ਉਹਦੇ ਪਾ ਪਰਚਾ ਬਣਦਾ ਦਾ। ਆ ਹਰਿਆਣੇ ਵਿੱਚ ਸਾਡੇ ਲਾਗ ਭੇਵੇ ਕੈਂਥਲ ਕੋਲ ਮੁੰਡਾ ਖਾਲਿਸਤਾਨੀ ਅੱਤਵਾਦੀ ਕਹਿ ਕੇ ਸਰਦਾਰ ਮੁੰਡੇ ਦਾ ਸਿਰ ਪਾੜ ਤਿਆ। ਉਹ ਖੋਦੇ ਬਾਲ ਖੋਲੇ ਪਏ ਤੇ ਮੈਂ ਕਹਿੰਦਾ ਵੀ ਉਹਨੂੰ ਕਿਹੜੀ ਗੱਲ ਨਹੀਂ ਬੋਲੀ ਹੈਗੀ। ਉੱਥੇ ਤੁਸੀਂ ਕਿਉਂ ਨਹੀਂ ਬੋਲੇ? ਤੁਸੀਂ ਕਿਉਂ ਨਹੀਂ ਬੋਲਿਆ ਵੀ ਚੱਕ ਕੇ ਪਰਚਾ ਦੋ? ਜੇ ਅਸੀਂ ਐਡੇ ਹੀ ਅੱਤਵਾਦੀ ਤੇ ਖਾਲਿਸਤਾਨੀ ਐ, ਸਾਡੇ ਪੰਜਾਬ ਮਾ ਆ ਕੇ ਕਾਰੋਬਾਰ ਕਿਉਂ ਕਰਦੇ? ਅੱਜ ਤਾਂ ਅੱਤਵਾਦੀ ਕਿਹਦੇ ਗੋਲੀਆਂ ਮਾਰਦੀ ਐ, ਕਿਆ ਪਤਾ ਲੱਗਦਾ ਸੰਝ ਨੂੰ। ਉਹ ਰੋਟੀਆਂ ਖਾਂਦੇ ਤੁਸੀਂ ਸਾਡੇ ਸਿਰ ਤੇ, ਟੱਬਰ ਪਲਦੇ ਸਾਡੇ ਸਿਰ ਤੇ, ਕਾਰੋਬਾਰ ਕਰਦੇ ਪੰਜਾਬ ਮਾ ਆ ਕੇ। ਉਹ ਤੁਸੀਂ ਆਪਣੇ ਜਾ ਕੇ ਉੱਥੇ ਕਹਿੰਦੇ ਘਰ ਮਾ ਤਾਂ ਕੁੱਤਾ ਵੀ ਸ਼ੇਰ ਹੋ ਜਾਂਦਾ ਏ। ਮੈਂ ਸਰਕਾਰਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਰਸਤੇ ਨੂੰ ਅਸੀਂ ਭੁੱਲੇ ਬੈਠੇ ਉਹਨਾਂ ਤੇ ਤੁਰਨੇ ਲਈ ਮਜਬੂਰ ਨਾ ਕਰੋ। ਇੱਕ ਤਾਂ ਤੁਸੀਂ ਕਹਿੰਦੇ ਖਾਲਿਸਤਾਨ ਦਾ ਨਾਅਰਾ ਲਾਉਣਾ ਬੈਨ ਹੈ, ਤਾਂ ਸਾਰੇ ਪੰਜਾਬੀਆਂ ਨੂੰ ਸਿੱਖ ਸਰਦਾਰ ਜਿਹਦੇ ਸਿਰ ਤੇ ਪੱਗ ਹੁੰਦੀ, ਪਰਨਾ ਹੁੰਦਾ, ਉਹਨੂੰ ਅੱਤਵਾਦੀ ਦਾ ਖਿਤਾਬ ਦੇ ਕੇ ਕੁੱਟਿਆ ਮਾਰਿਆ ਕਿਉਂ ਜਾਂਦਾ ਏ? ਇਹ ਗੱਲ ਦਾ ਜਵਾਬ ਦੇਣਾ ਬਣਦਾ ਏ। ਜਿਹੜੀਆਂ ਸਾਡੀਆਂ ਮੈਂ ਕਹਿੰਦਾ ਕੌਮ ਤੇ ਜਥੇਬੰਦੀਆਂ ਜੇ ਕੋਈ ਇਹਨਾਂ ਦਾ ਸਮਰਥਨ ਕਰਦੀਆਂ ਵੀ ਐ, ਉਹਨਾਂ ਦੀਆਂ ਲੱਤਾਂ ਖਿੱਚਣੇ ਸਾਡੇ ਆਪਣੇ ਪਰਚੇ ਦੇ ਜਾਂਦੇ ਸਾਡੇ ਆਪਣੇ ਆਬਾ। ਉਹ ਮੁੰਡਾ ਵਿਸ਼ਵਦੀਪ ਸਿੰਘ, ਜਿਹੜਾ ਮੁੰਡਾ ਵਿਸ਼ਵਦੀਪ ਸਿੰਘ ਹੈ, ਉਹ ਝਾੜੂ ਵਾਲਿਆਂ ਦੇ ਖਿਲਾਫ ਵੀ ਬੋਲਦਾ ਤਾਂ ਹਰੇਕ ਹੱਕ ਸੱਚ ਦੀ ਗੱਲ ਕਰਦਾ ਰਾ, ਕਿਸਾਨਾਂ ਦੇ ਧਰਨਿਆਂ ਵਿੱਚ ਵੀ ਜਾਂਦਾ ਰਾ, ਸਭ ਪਾਸੇ ਜਾਂਦਾ ਰਾ। ਮੁੰਡੇ ਦੀ ਮੈਂ ਫੋਟੋ ਵੀ ਵਿੱਚ ਲਾ ਦੂੰਗਾ। ਉਹ ਮੁੰਡਾ ਪਿਆ ਪਰਚਾ ਹੋਇਆ, ਅੱਜ ਤੱਕ ਉਹਦੇ ਹੱਕ ਵਿੱਚ ਨਹੀਂ ਬੋਲਿਆ। ਇੱਕ ਭਾਨੇ ਸਿੱਧੂ ਦੀ ਵੀਡੀਓ ਜ਼ਰੂਰ ਦੇਖੀ ਆ ਮੈਂ। ਪੰਜਾਬੀਓ ਜੇ ਐਂ ਕੱਲੇ ਕੱਲੇ ਰਹੇ ਨਾ ਤਾਂ ਆਪਣਾ ਕੁਝ ਨਹੀਂ ਬਣਨਾ ਹੈਗਾ। ਜਿਹੜਾ ਹੱਕ ਸੱਚ ਦੀ ਗੱਲ ਕਰਦਾ ਉਹਦੇ ਨਾਲ ਖੜਜੇ ਕਰੋ। ਜੇ ਉਹਦੇ ਨਾਲ ਨਾ ਨਾ ਖੜੇ, ਕੱਲ੍ਹ ਨੂੰ ਕੌਣ ਤੁਹਾਡੇ ਹੱਕ ਖਾਤਰ ਬੋਲ ਲੂੰਗਾ? ਉਹ ਮੁੰਡਾ ਪਰਚਾ ਦੇ ਕੇ ਤਿੰਨ ਚਾਰ ਦਿਨ ਦੇ ਅੰਦਰ ਗਏ ਰਿਹਾ ਵਾ, ਕੋਈ ਬੋਲਿਆ? ਉਹ ਕਿਉਂ ਆਪਣੀਆਂ ਜ਼ਮੀਰਾਂ ਮਾਰ ਲੀਆਂ ਤੁਸੀਂ? ਕਿਉਂ ਜ਼ਮੀਰਾਂ ਮਾਰ ਲੀਆਂ? ਇਹ ਸਰਕਾਰਾਂ ਦਾ ਆਪਣੇ ਨਾਲ ਧੱਕਾ ਕਰਦੀਆਂ ਆਈਆਂ ਤੇ ਅੱਗੇ ਵੀ ਆਉਣਾ ਏ। ਇਹ ਜਿਹੜਾ ਪਹਿਲਾਂ ਸਾਡਾ ਚੰਡੀਗੜ੍ਹ ਖੋਇਆ, ਇਹ ਪਾ ਕੋਈ ਬੋਲਦਾ? ਜਿਹੜੇ ਸਾਡੇ ਆਪਣੇ ਪੱਗਾਂ ਮਾ ਸਿਰ ਫਸਾਈ ਫਿਰਦੇ ਉਹਨਾਂ ਨੂੰ ਪੁੱਛਦਾ ਵੀ ਤੁਸੀਂ ਮੁੱਦਾ ਚੱਕਿਆ?
ਸਾਨੂੰ ਜਗ੍ਹਾ ਜਗ੍ਹਾ ਖਾਲਿਸਤਾਨੀ ਤੇ ਅੱਤਵਾਦੀ ਕਹਿ ਕੇ ਭੰਡਿਆ ਜਾਂਦਾ। ਤੁਸੀਂ ਕਿਸੇ ਦਾ ਵਿਰੋਧ ਕਰਿਆ? ਤੁਸੀਂ ਕਿਸੇ ਨੇ ਵੀਡੀਓ ਪਾ ਕੇ ਕਿਹਾ ਵੀ ਇਹ ਬੰਦੇ 'ਤੇ ਪਰਚਾ ਕਰੋ, ਸਾਨੂੰ ਅੱਤਵਾਦੀ ਦਾ ਖਿਤਾਬ ਦੇ ਗਿਆ? ਜਿੱਦਣ ਸਾਡੀ ਲੋੜ ਹੁੰਦੀ ਹੈ ਬਾਰਡਰਾਂ ਬਾ ਸਾਡੇ ਮੁੰਡੇ ਤਿਰੰਗੇ ਵਾਂ ਲਿਪਟ ਕੇ ਲਾਸ਼ਾਂ ਆਉਂਦੀਆਂ ਨੌਜਵਾਨਾਂ ਦੀਆਂ, ਦੋ ਦੋ ਮਹੀਨੇ ਦੀਆਂ ਵਿਆਹੀਆਂ ਕੁੜੀਆਂ, ਹਫ਼ਤੇ ਹਫ਼ਤੇ ਦੀਆਂ ਵਿਆਹੀਆਂ ਕੁੜੀਆਂ ਰੰਡੀਆਂ ਹੋ ਜਾਂਦੀਆਂ, ਰੰਡੇਪਾ ਕਰਦੀਆਂ, ਉੱਥੇ ਨਹੀਂ ਕੋਈ ਬੋਲਦਾ। ਉੱਥੇ ਕਿਉਂ ਨਹੀਂ ਕਹਿੰਦੇ ਵੀ ਅੱਤਵਾਦੀਆਂ ਨੂੰ ਅਸੀਂ ਬਾਰਡਰ ਪਾ ਨਹੀਂ ਭੇਜਣਾ? ਉੱਥੇ ਕਿਉਂ ਨਹੀਂ ਕਹਿੰਦੇ ਵੀ ਖਾਲਿਸਤਾਨੀ ਇਹ? ਜਾਂ ਸਾਡਾ ਮੁੰਡਾ ਇੱਕ ਨਾਂ ਰੋਸ਼ਨ ਕਰਦਾ ਕ੍ਰਿਕਟ ਮਾ ਜਾ ਕੇ, ਜੇ ਉਹਦਾ ਇੱਕ ਕੈਚ ਛੁੱਟਦਾ, ਉੱਥੇ ਕਹਿੰਦੇ ਖਾਲਿਸਤਾਨੀ ਹੈ। ਉਹ ਜਦ ਪਾਕਿਸਤਾਨ ਵਾਲਿਆਂ ਦਾ ਮੈਚ ਦਾ ਉਹ ਮੁੰਡੇ ਨੇ ਚਾਰ ਵਿਕਟਾਂ ਲੈ ਕੇ ਨੌ ਰਨ ਦਿੱਤੇ ਨੇ, ਉੱਥੇ ਕਿਉਂ ਨਹੀਂ ਬੋਲੇ? ਉੱਥੇ ਕਿਉਂ ਨਹੀਂ ਬੋਲੇ? ਕਿਉਂ ਨਹੀਂ ਪ੍ਰਸ਼ੰਸਾ ਕਰੀ? ਉਹੀ ਖਾਲਿਸਤਾਨੀ ਤਾਂ ਉਹ ਜਿਹਨੇ ਪਾਕਿਸਤਾਨ ਦੇ ਖਿਲਾਫ ਜਿੱਤ ਦਵਾਈ ਹੈ। ਉਹ ਲੋਕੋ ਪਾੜ ਨਾ ਪਾਓ, ਅਸੀਂ ਵੀ ਪੰਜਾਬ ਭਾਰਤ ਦਾ ਹੀ ਹਿੱਸਾ, ਉਸੀ ਸੰਵਿਧਾਨ ਦੇ ਵਿੱਚ ਰਹਿ ਰਹੇ ਹਾਂ। ਜੇ ਸਾਡਾ ਕੋਈ ਬੰਦਾ ਦੋ ਲੱਖ ਵੋਟ ਬਾਅਦ ਜਿੱਤਦਾ ਏ, ਤੁਸੀਂ ਅੱਤਵਾਦੀ ਦੇ ਖਾਲਿਸਤਾਨੀ ਦਾ ਸਪੋਰਟ ਦਿੰਦੇ। ਸਾਰੇ ਪੰਜਾਬ ਮਾ ਮੈਨੂੰ ਇੱਕ ਜਿੱਤ ਦਿਖਾ ਦਿਓ mp ਦੀ, ਜੇ ਕਿਸੇ ਦੀ ਡੇਢ ਲੱਖ ਦੇ ਉੱਪਰ ਹੋਈ ਹੋਵੇ। ਦੋ ਲੱਖ ਵੋਟ ਬਾਅਦ ਜਿੱਤਿਆ ਗੁਰੂ ਦਾ ਖਾਲਸਾ। ਸਿੰਘ ਸਜਾਏ ਦੇ ਬਹੀਰ ਚਲਾਈ ਦੀ ਇੱਕ ਆਵਾਜ਼ ਪਰ ਬਹੀਰਾ ਕੱਤ ਕੱਤ ਕੇ ਨੌਜਵਾਨ ਤੁਰਦੇ ਨੇ। ਉਹ ਤੁਸੀਂ ਪੂਪਨਿਓ ਕਦੀ ਕੁੱਤੇ ਨੂੰ ਬੁਰਕੀ ਨਹੀਂ ਪਾਈ ਹੋਣੀ। ਜਿਹੜੇ ਇਹ ਬੂਟਾ ਸਿੰਘ ਇੱਕੋ ਬਾਗੀ ਅੰਮ੍ਰਿਤਪਾਲ ਦੀ ਏ, ਉਹ ਸਾਡੀ ਭੈਣ ਕਿਰਨਦੀਪ ਕੌਰ ਅੰਮ੍ਰਿਤਪਾਲ ਦੀ ਘਰ ਵਾਲੀ ਦੀਆਂ ਫੋਟੋਆਂ ਬਣਾ ਬਣਾ ਪਾਉਂਦੇ। ਮੈਂ ਤੁਹਾਨੂੰ ਵੀ ਕਹਿਣਾ, ਤੁਹਾਨੂੰ ਵੀ ਕਹਿਣਾ ਮੈਂ ਬਈ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਨੇ, ਆਪਣਾ ਪੀੜੇ ਥੱਲੇ ਪਹਿਲਾਂ ਸੋਟਾ ਫੇਰ ਲਿਆ ਕਰੋ। ਇੱਕ ਆ ਬੂਟਾ ਸਿੰਘ ਕਹਿੰਦਾ ਕਹਿੰਦਾ ਜੇ ਅੰਮ੍ਰਿਤਪਾਲ ਜਿੱਤ ਗਿਆ ਮੈਂ ਮੂਤ ਨਾਲ ਦਾੜੀ ਬਣਾ ਦੂੰਗਾ। ਹੁਣ ਮੈਂ ਲੈ ਕੇ ਆਵਾਂ ਬੋਤਲ ਭਰ ਕੇ ਮੂਤ ਦੀ ਤਾਂ ਆਪੇ ਮੁੰਨ ਲੂੰਗਾ, ਕਿਉਂਕਿ ਸਿੱਖੀ ਤਾਂ ਤੁਹਾਡੇ ਆਲੇ ਦੁਆਲੇ ਹੈ ਨਹੀਂ, ਸਿੱਖੀ ਨਹੀਂ ਹੈਗੀ ਤੁਹਾਡੇ ਲੋਕਾਂ ਵਾ। ਉਹ ਤੁਸੀਂ ਤਾਂ ਲੋਕ ਦਿਖਾਵਾ ਇੱਕ, ਮੈਂ ਕਹਿੰਦਾ ਕਿਰਪਾਨ ਨੂੰ ਲਾਇਸੈਂਸ ਬਣਾਇਆ ਵਾ ਏ, ਕਿਰਪਾਨ ਨੂੰ ਲਾਇਸੈਂਸ ਬਣਾਇਆ ਵਾ ਤੁਸੀਂ ਰੁਪਈਏ ਖਾਣ ਦੇ ਮਾਰੇ ਵੀ ਅਸੀਂ ਗੁਰੂ ਦੇ ਸਿੰਘ ਐ, ਭੁਗਤਦੇ ਤੁਸੀਂ ਸਿੱਖਾਂ ਦੇ ਖਿਲਾਫ ਐ। ਜੇ ਕੋਈ ਸਾਡਾ ਮੁੰਡਾ ਹੱਕ ਸੱਚ ਦੀ ਗੱਲ ਕਰਦਾ, ਸਭ ਤੋਂ ਪਹਿਲਾਂ ਆਹ ਬੂਟਾ ਭਰਵਾੜ ਇਹ ਪਾਉਂਦਾ ਉਹਦੇ ਖਿਲਾਫ ਵੀਡੀਓ, ਇਹ ਐਂ ਕਰਦਾ, ਇਹ ਐਂ ਕਰਦਾ। ਉਹ ਤੇਰੀ ਆਪਣੀ ਜ਼ਬਾਨ ਤਾਂ ਹੈ ਨਹੀਂ ਦੁੱਕੀ ਦੀ ਕੋਈ। ਪੰਜਾਬ ਦਾ ਫੀਡਰ ਦੋ ਮਹੀਨੇ ਹੋ ਗਏ ਬੰਦ ਪਿਆ ਏ, ਰਾਜਸਥਾਨ ਵਾਲੀ ਪਾਣੀ ਦੀ ਜਿਹੜੀ ਨਹਿਰ ਜਾ ਰਹੀ ਭਰੀ ਜਾ ਰਹੀ, ਜੇ ਅਸੀਂ ਕੋਈ ਬਾਲਟੀ ਵੀ ਭਰ ਲਈਏ ਉਹਦੇ ਵਿੱਚ ਪਰਚਾ ਦਿਆ ਜਾਂਦਾ ਸਾਡੇ ਪਾ। ਕਿਉਂ ਨਹੀਂ ਬੋਲਦਾ? ਕਿਉਂ ਨਹੀਂ ਬੋਲਦਾ ਉਹਦੇ ਪਰ ਬਈ ਸਰਕਾਰ ਸਾਡੇ ਫੀਡਰ ਮਾ ਪਾਣੀ ਕਿਉਂ ਨਹੀਂ ਛੱਡਿਆ ਗਿਆ? ਕਿਉਂਕਿ ਜੀਰੀਆਂ ਲੱਗ ਰਹੀਆਂ ਏ, ਜੀਰੀਆਂ ਕਰਕੇ ਹੀ ਸਾਨੂੰ ਹੋਰ ਫਸਲਾਂ ਦਾ ਐਮ ਐਸ ਪੀ ਮਿਲੇ। ਸਾਡੀ ਮੈਂ ਕਹਿੰਦਾ ਧਰਤੀ ਦਾ ਪਾਣੀ ਕੱਢਿਆ ਜਾ ਰਿਹਾ ਦਿਨ ਪਰ ਦਿਨ, ਕੱਢਣ ਲਈ ਅਸੀਂ ਮਜਬੂਰ ਐ। ਦਰਖਤ ਵੱਢੇ ਜਾ ਰਹੇ, ਜੇ ਗੌਰਮੈਂਟ ਇੱਕ ਰੋਡ ਬਣਾਉਂਦੀ ਹਜ਼ਾਰਾਂ ਦਰਖਤ ਵੱਢਦੇ ਨੇ, ਕੋਈ ਨਵਾਂ ਬੂਟਾ ਲਾਉਂਦਾ? ਇੱਕ ਬੂਟਾ ਨਹੀਂ ਨਵਾਂ ਲੱਗਦਾ ਹੈਗਾ।
ਉੱਥੇ ਕਿਉਂ ਨਹੀਂ ਬੋਲਦੇ? ਉੱਥੇ ਤੁਹਾਡੀ ਜ਼ਬਾਨ ਨੂੰ ਕਿਆ ਗਸ ਖਾ ਜਾਂਦਾ, ਜੀਭ ਗੇੜਾ ਖਾ ਜਾਂਦੀ ਹੈ। ਜਿੱਥੇ ਬੁਰਕੀ ਮਿਲਣੀ ਹੁੰਦੀ ਹੈ, ਜਿੱਥੇ ਪਬਲਿਕ ਸਿਟੀ ਮਿਲਣੀ ਹੁੰਦੀ, ਜਿਹੜੇ ਬੰਦੇ ਦੇ ਚਾਰ ਪਿੱਛਾ ਤੁਰਦੇ ਤੁਸੀਂ ਉਸੇ ਦੀ ਪੂੰਛ ਘੜੀਸਦੇ ਐ। ਮੈਂ ਜਾਣਦਾ ਔਕਾਤ ਮੈਂ ਰਹੀਦਾ ਹੁੰਦਾ। ਉਹ ਰਫਤਾਰ ਰਾਏ ਮੁੰਡਾ ਜਿਹੜਾ, ਰਫਤਾਰ ਰਾਏ ਨੇ ਪਿੰਡ ਜਾ ਕੇ ਤੇਰਾ ਧੂਆਂ ਕੱਢਤਾ ਦਾ, ਤਿਲਪੁਰ ਦਾ ਜਵਾਕ ਤਾਂ ਉਹ, ਪੰਗੇ ਲੈਨਾ ਤੂੰ ਬੜਬੜਿਆਂ ਨਾਲ, ਫਿਰ ਤੈਨੂੰ ਗੱਲ ਨਹੀਂ ਆਉੜਦੀ। ਤੂੰ ਕਹਿੰਦਾ ਮੇਰੇ ਨਾਲ ਡਿਬੇਟ ਕਰ ਲਓ, ਉਹ ਡਿਬੇਟ ਹੁੰਦੀ ਬਰਾਬਰ ਦੇ ਨਾਲ, ਚੱਜ ਦੇ ਨਾਲ। ਤੁਹਾਡੇ ਨਾਲ ਕਾਹਦੀ ਡਿਬੇਟ ਕਰੀਏ? ਉਹ ਟੱਟੀ ਪਹਿਨਣ ਦਾ ਤੁਹਾਨੂੰ ਚੱਜ ਨਹੀਂ ਹੈਗਾ ਲੋਕਾਂ ਨੂੰ, ਤੁਹਾਡੇ ਨਾਲ ਡਿਬੇਟ ਕਰੀਏ ਅਸੀਂ? ਹੈਂ, ਦਸੇ ਗੁਰੂਆਂ ਦਾ ਨਾਮ ਪਤਾ? ਮਹਾਰਾਜ ਸਾਹਿਬ ਕਿੰਨੀਆਂ ਬਾਣੀਆਂ ਦਰਜ ਹੈ, ਕਿੰਨੇ ਪੀਰਾਂ ਫਕੀਰਾਂ ਦੀਆਂ, ਕਿਹਦੀਆਂ ਕਿਹਦੀਆਂ ਦਰਜ ਹੈ, ਪਤਾ ਕੋਈ ਗੱਲ ਦਾ? ਇਹ ਕਿਰਪਾਨ ਪਾ ਕੇ ਤੁਸੀਂ ਤੁਰੇ ਦਾ ਫਿਰਦੇ ਐ। ਜਿਹੜਾ ਬੰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਤੁਸੀਂ ਉਹਦੇ ਖਿਲਾਫ ਭੁਗਤਦੇ ਐ। ਉਹ ਲੱਖਾਂ ਸਿਧਾਣਾ ਆਪਣੇ ਘਰ-ਬਾਰ ਨੂੰ ਛੱਡ ਕੇ ਤੁਰਿਆ ਵਾਏ, ਜਿਹਦੀਆਂ ਦੋਰਾਹੇ ਵਾਲਾ ਇੱਕ ਨਹਿਰਾਂ ਪਾ ਖੜ ਖੜ ਵੀਡੀਓ ਪਾਉਣਾ, ਨਾ ਤੂੰ ਤਿੰਨ ਮਾ ਨਾ ਤੇਰਾਂ ਮਾ, ਨਾ ਤਿੰਨ ਮਾ ਨਾ ਤੇਰਾਂ ਮਾ। ਮੈਨੂੰ ਐਂ ਦੱਸ ਵੀ ਤੇਰੀ ਆਪਣੀ ਔਕਾਤ ਕਿਆ ਏ? ਫੇਸਬੁੱਕ ਦੇ ਚਾਰ ਛਿੱਲੜਾਂ ਪਾ ਤੁਹਾਡੀਆਂ ਰੋਟੀਆਂ ਚੱਲਦੀਆਂ ਏ। ਤੂੰ ਗੱਲਾਂ ਕਰਦਾ ਮੈਂ ਨਾ ਡਿਬੇਟ ਕਰ ਲਵੇ, ਮੈਂ ਭਾਨੇ ਸਿੱਧੂ ਦੇ ਖਿਲਾਫ ਲੜ ਲੂੰਗਾ, ਐਂ ਕਰ ਲੂੰਗਾ। ਭਾਨੇ ਸਿੱਧੂ ਨੇ ਕਰੋੜਾਂ ਰੁਪਈਆ ਲੋਕਾਂ ਨਾਲ ਵਾਪਸ ਕਰਾਇਆ ਵਾ ਏ। ਉਹ ਪੂਪਨਿਆਂ ਤੂੰ ਇੱਕ ਗੱਲ ਵੀ ਦੱਸ ਦੇ, ਪ੍ਰੈਕਟੀਕਲ ਤੌਰ ਤੇ ਕਿਸੇ ਦਾ ਬਿਆਨੇ ਦਵਾ ਦੇ ਇਹ ਬੰਦੇ ਨਾਲ ਮੈਂ ਕਿਤੇ ਜਾ ਕੇ ਉਹਦੀ ਗਵਾਹੀਓ ਪਾਏ ਆ। ਜੇ ਕਿਤੇ ਹੀ ਲੰਬੜਦਾਰ ਬਣ ਕੇ ਗਵਾਹੀ ਪਾਉਣੀ ਹੋਵੇ, ਤੇਰੇ ਵਰਗਾ ਪੰਜ ਸੌ ਰੁਪਈਆ ਦਿਹਾੜੀ ਲੈ ਕੇ ਤੁਰਦਾ ਏ। ਤੁਸੀਂ ਮਰਦੇ ਗੱਲਾਂ ਮਾਰਨੇ ਨੂੰ। ਹੁਣ ਪੰਜਾਬੀਓ ਵੀਡੀਓ ਦਾ ਸਾਥ ਦੇ ਦਿਓ, ਜੇ ਮੇਰੀਆਂ ਗੱਲਾਂ ਮੈਂ ਸੱਚਾਈ ਲੱਗੀ ਐ ਮੇਰੇ ਪੇਜ ਨੂੰ ਕਰਿਓ ਲਾਈਕ ਫੋਲੋ ਤੇ ਜਾਗਦੀ ਜ਼ਮੀਰ ਵਾਲੇ ਕਰਿਓ ਵੀਡੀਓ ਨੂੰ ਸ਼ੇਅਰ, ਤਾਂ ਜੋ ਇਹਨਾਂ ਪੱਗਾਂ ਮਾ ਸਿਰ ਪਸਾਉਣੇ ਵਾਲੇ ਪੂਪਨਿਆਂ ਪੂਪਨਿਆਂ ਦੀਆਂ ਤੇ ਸਾਰੀਆਂ ਸਰਕਾਰਾਂ ਦੀਆਂ ਅੱਖਾਂ ਖੁੱਲ ਸਕੇ। ਅੱਖਾਂ ਖੋਲਣੀਆਂ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਹਿਮਾਚਲ 'ਚ ਜਾਂਦੇ ਨੇ ਪੰਜਾਬ ਵਾਲੇ, ਸੋ ਆਪਣਾ ਧਿਆਨ ਰੱਖਿਓ, ਧਿਆਨ ਰੱਖ ਕੇ ਜਾਇਓ ਤੇ ਤੁਹਾਡੇ ਨਾਲ ਮਾੜੀ ਹੋ ਸਕਦੀ ਆ ਆਉਣ ਵਾਲੇ ਟਾਈਮ ਦੇ ਵਿੱਚ। ਇਹ ਗੱਲ ਸੱਚ ਆ ਸੌ ਪਰਸੈਂਟ, ਸੋ ਆਪਣਾ ਧਿਆਨ ਰੱਖਿਓ। ਤੇ ਜਿਹੜੀ ਕੁੜੀ ਨੂੰ ਜਿਹਨੇ ਕੰਗਣਾ ਦੇ ਥੱਪੜ ਮਾਰਿਆ, ਉਹਨੂੰ ਅੱਜ ਜਿੱਥੇ ਤਕਰੀਬਨ ਸਾਰਾ ਪੰਜਾਬ ਚੰਗਾ ਕਹਿੰਦਾ, ਉੱਥੇ ਹੀ ਆਉਣ ਵਾਲੇ ਟਾਈਮ ਦੇ ਵਿੱਚ ਜ਼ਿਆਦਾਤਰ ਲੋਕ ਮਾੜਾ ਕਹਿਣਗੇ। ਤੁਹਾਡੇ ਸਾਹਮਣੇ ਇਹ ਹਾਲਾਤ ਆਉਣਗੇ, ਕਿਉਂਕਿ ਇਹ ਚੀਜ਼ਾਂ ਅਸੀਂ ਆਪਣੇ ਉੱਪਰ ਹੰਢਾਈ ਹੋਈਆਂ ਨੇ। ਸਾਨੂੰ ਪਤਾ ਕਿ ਲੋਕ ਬੱਲੇ ਬੱਲੇ ਕੁਛ ਟਾਈਮ ਲਈ ਉਹ ਕਰਦੇ ਨੇ, ਬਾਅਦ 'ਚੋਂ ਤਾਂ ਫਿਰ ਗਾਲਾਂ ਹੀ ਕੱਢਣ ਲੱਗ ਜਾਂਦੇ ਨੇ। ਅਤੇ ਉਹਨੂੰ ਤਾਂ ਮਾੜਾ ਕਿਉਂ ਕਹਿਣਗੇ? ਕਿਉਂਕਿ ਤੁਹਾਡੇ ਸਾਹਮਣੇ ਆ, ਦੇਖਿਓ ਕੀ ਹਾਲਾਤ ਹੋਣੇ ਨੇ। ਕਿਉਂਕਿ ਕੰਗਣਾ ਰਣੌਤ ਹਿਮਾਚਲ ਦੀ ਆ ਅਤੇ ਹਿਮਾਚਲ ਦੇ ਵਿੱਚ ਜਿਹੜੇ ਪੰਜਾਬੀ ਆਪਣੇ ਘੁੰਮਣ ਜਾਂਦੇ ਆ, ਉਹਨਾਂ ਨਾਲ ਮਾੜਾ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹ ਗੱਲ ਸੱਚ ਆ, ਤੁਹਾਡੇ ਸਾਹਮਣੇ ਹੋ ਜਾਣਾ। ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਹਿਮਾਚਲ ਦੇ ਵਿੱਚ ਆਪਣੇ ਪੰਜਾਬੀਆਂ ਨਾਲ ਕਿੰਨਾ ਮਾੜਾ ਹੋਇਆ, ਅਤੇ ਹੁਣ ਤਾਂ ਤੁਹਾਡੇ ਸਾਹਮਣੇ ਹਾਲਾਤ ਬਹੁਤ ਮਾੜੇ ਹੋਣੇ ਨੇ। ਇਹ ਗੱਲ ਸੱਚ ਆ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਆ ਇਹ ਹਾਲਾਤ ਆਉਣੇ ਨੇ।